ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਮੀਂਹ ਦੇਖੋ ਕਿਹੜੇ ਟਾਈਮ ਦਾ ਪੈ ਰਿਹਾ। ਤੇ ਆ ਪੰਜ, ਇੱਕ, ਦੋ, ਤਿੰਨ, ਚਾਰ, ਪੰਜ, ਆ ਪੰਜ ਦਰਵੇਸ਼ ਇੱਥੇ ਬੈਠੇ ਆ ਜੀ। ਇਹਨਾਂ ਨੂੰ ਨਾ, ਕਿਉਂਕਿ ਆਪਾਂ ਨੇ ਲੈਂਟਰ ਨਾ ਅੱਗੇ ਤੱਕ ਪਾਇਆ ਵਾ ਨਾ, ਇਹਨਾਂ ਨੂੰ ਦਿਖਦਾ, ਮਤਲਬ ਦਿਖਦਾ ਕਹਿ ਰਹੀ, ਇਹਨਾਂ ਨੂੰ ਨਾ ਇੱਥੇ ਬਾਰਿਸ਼ ਨਹੀਂ ਲੱਗਦੀ ਹੈਗੀ ਅੰਦਰ ਤੱਕ, <laughs> ਦਿਖਦਾ ਕਹਿਣ ਲੱਗੀ ਤੀ। ਤੇ ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਦੇਖੋ ਕਿੰਨਾ ਜ਼ੋਰ ਦੀ ਮੀਂਹ ਪੈ ਰਿਹਾ, ਕਿਵੇਂ ਪਤਨਾਲੇ ਭਰ ਭਰ ਨਿਕਲ ਰਹੇ ਨੇ। ਵਧੀਆ ਹੋਇਆ ਉਦਣ ਮੈਂ ਸਾਰਾ ਇੱਥੇ ਤੋਂ ਸਾਫ਼ ਪਹਿਲਾਂ ਖੁਦ ਮੈਂਨੇ ਆਪ ਕਰਿਆ, ਉੱਥੇ ਤੱਕ ਮੈਂਨੇ ਆਪ ਕਰਿਆ, ਫਿਰ ਕੁਛ ਮੈਂਨੇ ਭਾਈ ਤੋਂ ਕਰਵਾਇਆ ਜਦ ਮੈਂ ਥੱਕ ਗਈ। ਤੇ ਅੱਧਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤੇ ਉਹ ਹੈ, ਵਧੀਆ ਠੰਡਾ ਹੋ ਜਾਏਗਾ। ਪਰ ਸਵੇਰੇ ਜਦੋਂ ਮੈਂ ਉੱਠੀ ਸੀ ਨਾ 2:30 ਕੁ ਵਜੇ, ਕੋਈ ਗਰਮੀ ਨਹੀਂ ਇੰਨੀ ਲੱਗ ਰਹੀ ਸੀ। 2:45 ਕੁ ਦਾ ਟਾਈਮ ਸੀ, 3 ਕੁ ਵਜੇ ਜਦੋਂ ਮੈਂ ਕੋਠੇ ਤੇ ਦੇਖ ਕੇ ਆਈ, ਉਦੋਂ ਤਾਂ ਮਾੜਾ ਜਿਹਾ ਉੱਪਰ ਜਾਂਦੇ ਹੁੰਦੇ ਹਾਂ ਜੀ ਸਵੇਰੇ ਜਿਵੇਂ ਫਰੈਸ਼ ਹੋਣ, ਤਾਂ ਉਹ ਹੁੰਦਾ ਆਪਦਾ, ਉਦੋਂ ਹਵਾ ਚੱਲ ਰਹੀ ਤੀ ਐਨ ਠੰਡੀ ਠੰਡੀ, ਕੋਈ ਮਾਸਾ ਵੀ ਪਸੀਨਾ ਨਹੀਂ ਆ ਰਿਹਾ ਤਾ। ਮੈਂ ਕਿਹਾ ਚਲੋ ਮੌਸਮ ਹੋਇਆ ਠੰਡਾ ਅੱਜ, ਪਰਮਾਤਮਾ ਨੇ ਮਸਾਂ ਹੀ ਸੁਣੀ ਹੈ। ਏ, ਪੈਰ ਨਾ ਚੁੰਮ ਮੇਰੇ, ਪੈਰਾਂ ਨੂੰ ਨਹੀਂ ਮੂੰਹ ਲਾਇਆ, ਦਰਵੇਸ਼ ਹੈ ਤੂੰ। ਹੈਂ, ਚਿੱਟੇ ਵਾਲਾ ਕੁੱਤਾ ਨਾ ਬਹੁਤ ਖਰਾਬ ਹੈ। ਇੱਕ ਇਹਨਾਂ ਚੋਂ ਨਾ ਬਹੁਤ ਮਰੇ ਵਾਲੀ ਹੋਈ ਪਈ ਆ, ਉਹ ਨਹੀਂ ਆਈ ਹੈਗੀ। ਉਹ ਛੇ ਆ ਇਹ, ਇੱਕ ਤਾਂ ਜਮੇ ਮਰਨ ਵਾਲੀ ਪਈ ਆ, ਬਸ ਉਹਦਾ ਅੱਜ ਕੱਲ੍ਹ ਦਾ ਹੀ ਦਿਨ ਆ, ਬਹੁਤ ਬਿਮਾਰ ਆ ਉਹ, ਅਖੀਰਲੇ ਸਾਂਸਾਂ ਪਰੇ ਚੱਲ ਰਹੀ ਆ ਵਿਚਾਰੀ। ਮੈਨੂੰ ਇੰਨਾ ਤਰਸ ਆਇਆ, ਆਪਾਂ ਜਦੋਂ ਸਵੇਰੇ 5 ਵਜੇ ਆਏ ਆ ਕੁਟੀਆ ਚੋਂ, ਮੰਦਰ ਚੋਂ, ਉਦੋਂ ਦੀਦੀ ਕਹਿ ਰਹੇ ਸੀ, ਰਜਨੀ ਦੀਦੀ ਕਹਿੰਦੇ, ਇਹ ਵਿਚਾਰੀ ਹੁਣ ਬਹੁਤ ਜ਼ਿਆਦਾ ਬਿਮਾਰ ਆ। ਤੇ ਦੇਖ ਲਓ, ਇਹਨਾਂ ਨੇ ਰੋਟੀ ਨਹੀਂ ਰਾਤ ਖਾਈ ਹੈਗੀ। ਮੈਂ ਤਿੰਨ ਚਾਰ ਰੋਟੀਆਂ ਪਾਈਆਂ, ਮੈਂ ਕਿਹਾ ਚੱਲ ਇਹ ਕਈ ਜਾਣੇ ਆ, ਰੱਜ ਕੇ ਖਾ ਲੈਣਗੇ, ਖਾਈ ਨਹੀਂ ਹੈਗੀ। ਪਤਾ ਕਿਆ ਕਰਦੇ ਆ ਇਹ? ਮੈਨੂੰ ਫਿਰ ਇਹਨਾਂ ਪਰ ਗੁੱਸਾ ਬਹੁਤ ਆਉਂਦਾ। ਇਹ ਵੀ ਕਿਆ ਕਰਨ ਲੋਕ ਨਾ, ਪਤਾ ਕਿਆ ਕਰਦੇ ਆ ਜੀ, ਉਹ ਉੱਥੇ, ਉਹ ਜਿੱਥੇ ਟਰੱਕ ਜਿਹਾ ਖੜਿਆ ਤੁਹਾਨੂੰ ਦਿਖ ਰਿਹਾ ਨਾ, ਉਹ ਪਰਾਂ ਉੱਧਰ, ਮੈਂ ਪਰਾਂ ਨੂੰ ਨਹੀਂ ਕੈਮਰਾ ਕਰ ਸਕਦੀ ਕਿਉਂਕਿ ਬਾਰਿਸ਼ ਪੈ ਰਹੀ ਹੈ ਬਹੁਤ ਤੇਜ਼। ਉੱਥੇ ਨਾ ਟਰੱਕ ਡਰਾਈਵਰ ਨਾ ਖਾਲੀ ਪਲਾਟ ਦੇ ਵਿੱਚ ਬੈਠ ਕੇ ਨਾ ਰਾਤ ਨੂੰ, ਮੈਂਨੇ ਖੁਦ ਦੇਖਿਆ, ਇੰਨਾ ਗੰਦਾ ਨਸ਼ਾ ਕਰਦੇ ਆ ਔਰ ਇੰਨੀ ਗੰਦਗੀ ਫੈਲਾ ਕੇ ਜਾਂਦੇ ਨਾ। ਇਹ ਵਿਚਾਰੇ ਦਰਵੇਸ਼, ਇਹਨਾਂ ਨੂੰ ਕਿਆ ਪਤਾ, ਇਹਨਾਂ ਦੇ ਭਾਵੇਂ ਤਾਂ ਆਪਾਂ ਇਹਨਾਂ ਨੂੰ ਅੰਨ ਪਾਈਏ, ਭਾਵੇਂ ਜ਼ਹਿਰ ਪਾਈਏ, ਉਹ ਤਾਂ ਇਨਸਾਨ ਦੇ ਹੱਥ 'ਚ ਆ ਨਾ। ਇੰਨਾ ਗੰਦ ਖਿਲਾਉਂਦੇ ਆ ਨਾ ਇਹ, ਉੱਥੇ ਤੇ ਰੱਜ ਪੁੱਜ ਕੇ ਆ ਜਾਂਦੇ ਆ। ਬਸ ਫਿਰ ਇਹਨਾਂ ਨੂੰ ਅੰਨ ਦੀ ਕਿਆ ਲੋੜ ਪਈ ਹੈ? ਫਿਰ ਜਦੋਂ ਇਹਨਾਂ ਨੂੰ ਦਿਨ 'ਚ ਭੁੱਖ ਭੱਖ ਕਿਤੇ ਲੱਗਦੀ ਆ, ਭੱਜਾ ਦੌੜੀ ਕਰਕੇ ਫਿਰ ਕਿਤੇ ਖਾਂਦੇ ਨੇ ਇਹ। ਬਸ ਜੀ, ਇਹ ਇਹਨਾਂ ਦਾ ਕੋਈ ਕਸੂਰ ਨਹੀਂ, ਕਸੂਰ ਹੈਗਾ ਸਾਡੇ ਇਨਸਾਨਾਂ ਦਾ, ਜਿਹੜਾ ਅਸੀਂ ਇਹਨਾਂ ਨੂੰ ਗੰਦ ਪਾਉਂਦੇ ਹਾਂ। ਲੇਕਿਨ ਮੈਂ ਲੈ ਵਿਚਾਰਾ ਇਹ ਆਪਣੀ ਮੈਂਸ ਦੇਖਣ ਆਇਆ। ਇਹਨਾਂ ਦੀ, ਨਾ ਮੈਂਸ ਕਹਿ ਰਹੇ, ਇਹਨਾਂ ਨੇ ਗਊ ਰੱਖੀ ਵੀ ਆ। ਛਤਰੀ ਲੈ ਕੇ ਆਇਆ ਭਾਈ। ਚਲੋ, ਹੋਰ ਵੀ ਆ ਰਿਹਾ ਕੋਈ? ਨਾ। ਇਹਦੀ ਮੰਮੀ ਬਹੁਤ ਸਾਊ ਆ ਵਿਚਾਰੀ ਆ ਮੁੰਡੇ ਦੀ, ਬਹੁਤ ਜ਼ਿਆਦਾ ਸਾਊ ਆ। ਕਈ ਵਾਰੀ ਆ ਕੇ ਖੜ ਜਾਂਦੀ ਇੱਥੇ। ਇੰਨੇ ਸਾਲ ਵਿਚਾਰੀ ਇਟਲੀ ਲਾ ਕੇ ਆਈ ਆ, ਬਹੁਤ ਸਾਲ। ਬਹੁਤ ਸਿਆਣੀਆਂ ਗੱਲਾਂ ਕਰਦੇ ਆ, ਮੈਨੂੰ ਬੜਾ ਪਿਆਰ ਆਉਂਦਾ ਇਹ ਜੇ। ਪਤਾ ਕੀ ਹੈ, ਜਿਹੜਾ ਬੰਦਾ ਕਿਸੇ ਦੀ ਨਿੰਦਿਆ ਚੁਗਲੀ ਨਾ ਕਰੇ ਔਰ ਆਪਣੇ 'ਚ ਮਸਤ ਰਹੇ, ਔਰ ਗੱਲ ਵੀ ਇੰਨੀ ਮਤਲਬ ਦੀ ਕਰਦੀ ਆ, ਬੜੇ ਪਿਆਰ 'ਚ ਔਰ ਬੜੇ ਸਹਿਜ ਸੁਭਾਅ ਦੇ ਨਾਲ ਬੋਲਦੀ ਆ, ਇੰਨੀ ਕੁ ਪਿਆਰ ਨਾਲ ਬੋਲਦੀ ਆ। ਮੈਂ ਸ਼ਾਮ ਨੂੰ ਨਾ ਜੇ ਉਹਨੂੰ ਦੇਖ ਲਵਾਂ ਨਾ, ਮੈਂ ਕਿਸੇ ਕੋਲ ਹੋਰ ਕੋਲ ਖੜ੍ਹਾਂ ਨਾ ਖੜ੍ਹਾਂ, ਟਾਈਮ ਵੀ ਨਹੀਂ ਹੁੰਦਾ ਜੀ। ਮੈਂ ਕੋਈ ਹੰਕਾਰ ਕੇ ਨਹੀਂ ਕਰ ਰਹੀ, ਮੈਂ ਕਿਸੇ ਕੋਲ ਖੜ੍ਹਦੀ ਨਹੀਂ ਹੈਗੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਆਪਣੇ ਕੰਮ 'ਚ ਵਿਅਸਤ ਰਹਿੰਦੀ ਹਾਂ। ਠੀਕ ਹੈ ਜੀ। ਮੇਰਾ ਤਾਂ ਸਗੋਂ ਹੋਰ ਇੰਨਾ ਜੀ ਕਰਦਾ ਕਿ ਦਿਨ ਹੋਰ ਬੜਾ ਹੋਵੇ, ਮੈਂ ਵਿੱਚੋਂ ਹੋਰ ਟਾਈਮ ਕੱਢ ਕੇ ਮੈਂ ਗੀਤਾ ਜੀ ਦਾ ਵੀ ਹੋਰ ਪਾਠ ਕਰ ਲਵਾਂ, ਹੈ ਨਾ, ਵਿੱਚ ਤਾਂ ਥੋੜ੍ਹਾ ਉਹ ਹੋਵੇ, ਹੈ ਨਾ, ਜਿਹੜਾ ਸਾਨੂੰ ਅੱਗੇ ਜਾ ਕੇ ਵੀ ਸਹਾਈ ਹੋਣਾ। ਪਰ ਇਹਦੀ ਮੰਮੀ ਸਿਆਣੀ ਬਹੁਤ ਹੈ ਮੁੰਡੇ ਦੀ, ਬਹੁਤ ਜ਼ਿਆਦਾ ਸਿਆਣੀ ਹੈ। ਤੇ ਚਲੋ ਜੀ, ਬਲੌਗ ਤਾਂ ਆ ਦੇਖੋ, ਪਰ ਹੁਣ ਇਹ ਹੋ ਗਿਆ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਅੱਗੇ ਸਾਰੀ ਮਿੱਟੀ ਆਂਦੀ ਤੀ, ਹੁਣ ਦੇਖੋ ਸਾਫ਼ ਪਿਆ ਨਾ। ਹੁਣ ਚਾਹੇ ਮੈਂ ਇੱਥੇ ਬਾਅਦ 'ਚ ਝਾੜੂ ਮਾਰਾਂ ਨਾ ਮਾਰਾਂ, ਆਪੇ ਸੁੱਕ ਸੱਕ ਜੇਗਾ। ਚਲੋ ਹੈ ਨਾ, ਵੀ ਰੈਂਪ ਪਰ ਮਾਰ ਦੂੰਗੀ ਦੋ ਬਾਲਟੀਆਂ ਬਸ, ਵੀ ਚਲੋ ਅੰਦਰੋਂ ਜਦੋਂ ਸਾਫ਼ ਕਰੂੰਗੀ। ਪਰ ਇੱਕ ਗੱਲ ਹੈ ਜੀ, ਜਦੋਂ ਮੀਂਹ ਪੈਂਦਾ ਨਾ, ਆਹ ਬਹੁਤ ਆਉਂਦੇ ਨੇ, ਆਹ ਦੇਖੋ, ਆਹ ਦੇਖੋ, ਇਹੋ ਜਿਹੇ, ਆਹ ਬੜੇ ਆਉਂਦੇ ਆ ਇਹੋ ਜਿਹੇ ਡੱਡੀਆਂ ਡੁੱਡੀਆਂ ਜੀਆਂ, ਇਹਦੇ ਕਿੰਨੇ ਪੈਰ ਹੁੰਦੇ ਨੇ, ਇਹ ਬਹੁਤ ਆਉਂਦੇ ਕਿ ਮਿੱਟੀ 'ਚ ਪੈਦਾ ਹੁੰਦੇ ਆ ਨਾ ਜੀ, ਮਿੱਟੀ ਬਹੁਤ ਹੈ। ਜਿਹੜੇ ਹੈ ਨਾ ਆਪਣਾ ਕਿਆ ਕਹਿੰਦੇ ਆ, ਆਪਣਾ ਗਟਰ ਹੈ ਨਾ ਜੀ ਪਾਣੀ ਵਾਲੇ, ਇਹਨਾਂ 'ਚ ਬਹੁਤ ਜ਼ਿਆਦਾ ਪਾਣੀ ਦੇ ਭਰਿਆ ਪਿਆ ਇੱਥੇ ਗਟਰ ਹੈ ਨੀਚੇ। ਇਹ ਜਦੋਂ ਆਪਣਾ ਵੀ ਬਣਿਆ ਨਾ ਜੀ ਇੱਥੇ ਉਹ ਪਲਾਟ, ਇਹਨਾਂ 'ਚ ਨਾ ਮਿੱਟੀ ਬਹੁਤ ਭਰ ਗਈ ਹੈ, ਮਿੱਟੀ ਉੱਪਰ ਗੇਰਤੀ ਹੈ। ਮੈਂ ਸਗੋਂ ਹੁਣ ਸੋਚ ਰਹੀ ਸੀ, ਮੈਂ ਕਿਹਾ ਜਦੋਂ ਹੁਣ ਇੱਧਰਲੀ ਸਾਈਡ ਬਣਨਗੇ ਨਾ ਜਿਹੜੇ ਆਹ ਨੇ ਨਾ, ਮੈਂ ਉਹਨਾਂ ਨੂੰ ਜਿਹੜੇ ਬਣਨਗੇ ਜਦੋਂ ਇੱਥੇ ਉਹਨਾਂ ਦੀ ਮਿੱਟੀ ਮੁੱਟੀ ਗਿਰੇਗੀ, ਮੈਂ ਕਿਹਾ ਮੈਂ ਕਹਿ ਦੂੰਗੀ ਵੀ ਇਹਨਾਂ ਦੇ ਉੱਪਰ ਮਿੱਟੀ ਨਾ ਗੇਰੋ, ਸਾਈਡ ਤੇ ਗੇਰ ਲਓ। ਪਤਾ ਕਿਆ, ਫਿਰ ਇਹਨਾਂ ਦੇ ਪਿੱਛੇ ਪਾਣੀ ਦੀ ਨਿਕਾਸੀ ਹੋਏਗੀ ਆਪਣੀ। ਇਹਨੇ ਭਰ ਗਏ ਫਿਰ ਤਾਂ ਪਾਣੀ ਨੇ ਆਪੋ ਆਪਣੇ ਅੰਦਰ ਵੜਨਾ। ਤੇ ਬਾਕੀ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਅੰਦਰ, ਅੰਦਰ ਚੱਲਦੇ ਹਾਂ। ਮੈਂ ਪਹਿਲਾਂ ਤਾਂ ਜੀ ਦੋ ਕੁ ਮੇਰੇ ਭਾਂਡੇ ਪਏ ਆ, ਚਾਹ ਪੀ ਲਈ ਆਪਾਂ ਨੇ, ਪਹਿਲਾਂ ਮੈਂ ਭਾਂਡੇ ਮਾਂਜਾਂ, ਫਿਰ ਮੈਂ ਕਰਾਂ ਨਾਸ਼ਤੇ ਦੀ ਤਿਆਰੀ ਜੀ। ਠੀਕ ਹੈ, ਥੋੜ੍ਹੀ ਜਿਹੀ ਲੇਟ ਹੋ ਗਈ, ਮੈਂ ਬੈਠੀ ਰਹੀ, ਮੈਂ ਕਿਹੜੇ ਟਾਈਮ ਦੀ ਨਹਾ ਧੋ ਕੇ ਬਸ ਬੈਠੀ ਰਹੀ, ਹੁਣ ਉੱਠਦੀ ਹਾਂ ਬਸ। ਥਰਮਾਕੋਲ ਗਿਰ ਗਈ ਰਾਤ ਮੇਰੀ ਉੱਪਰ ਤੇ ਨਾ, ਬੱਬਲ ਸ਼ੀਟ ਬਹੁਤ ਜ਼ਿਆਦਾ ਪਈ ਆ ਮੇਰੇ ਕੋਲ, ਬੱਬਲ ਸ਼ੀਟ ਆਪਣੇ ਆਪੇ ਗਿਰ ਗਈ ਹਵਾ ਜੀ ਕਰਕੇ। ਜੀ ਜੈ ਸ਼੍ਰੀ ਕ੍ਰਿਸ਼ਨਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋ? ਵਧੀਆ? I hope ਤੁਸੀਂ ਸਾਰੇ ਠੀਕ ਹੋ, ਵਧੀਆ ਹੋਵੋਗੇ। ਤੇ ਚਲੋ ਜੀ, ਆਪਾਂ ਬਣਾਉਂਦੇ ਹਾਂ ਅੱਜ ਬਲੌਗ।
ਲੋ ਜੀ, ਅੱਜ ਲੈ ਕੇ ਆਏ ਆ ਚਾਟ। ਆ ਦੇਖ ਲਓ, ਆ ਰੱਖ ਦੇ ਬੇਟੇ, ਮੈਂ ਆਪਣੇ ਲਈ ਲੈ ਕੇ ਆਈ ਹਾਂ, ਫਿਰ ਕੰਮ ਕੁਛ ਕੱਟਣਾ ਹੁੰਦਾ ਨਾ ਕਿਚਨ 'ਚ। ਆ ਦੇਖੋ ਜੀ, ਅੱਜ ਲੈ ਕੇ ਆਏ ਆ ਦਹੀਂ ਭੱਲਾ ਚਾਟ।
भिंडी भी काट सकते हैं कैंची से।
हाँ।
मैंने एक वीडियो देखी।
ਦੇਖੋ ਜੀ, ਹਾਏ, ਕਿਸ ਤਰ੍ਹਾਂ ਖੁੱਲੇ ਨਹੀਂ ਰਹੀ।
अरे, इनके ना टेप है साइडों पे मम्मी, मैंने उस दिन देखी थी।
ਅੱਛਾ, ਲੈ ਫਿਰ ਉਹ ਕੈਂਚੀ ਦੇ ਆਦਮੀ ਕੱਟ ਲੈਂਦੇ।
वाओ, कैंची आते साथ एक अच्छा काम कर दिया।
ਨਹੀਂ, ਉਹ ਕੰਦੀ ਦੀ ਟੇਪ ਹੈ।
लीजिए मम्मी।
नहीं, नहीं। ये अच्छी। लो ਜੀ।
वाह।
ਇਹ ਹੈਗੀ ਹੈ ਬਹੁਤ। ਔਰ ਇਹ ਮੇਨ ਗੱਲ ਹੈ ਕਿ ਇਹ ਦੁਕਾਨ ਤੇ ਉੱਪਰ ਸਿਰਫ ਗੋਲਗੱਪੇ ਔਰ ਸਿਰਫ ਚਾਟ ਹੀ ਮਿਲਦੀ ਹੈ, ਹੋਰ ਕੁਝ ਨਹੀਂ ਮਿਲਦਾ ਹੈਗਾ। ਪਰ ਬਹੁਤ ਫੇਮਸ ਹੈ ਇਹਨਾਂ ਦੀ, ਪਟਿਆਲੇ ਤੱਕ ਬਹੁਤ ਮਸ਼ਹੂਰ ਹੈ ਅਨਿਲ ਚਾਟ ਵਾਲਿਆਂ ਦੀ। ਆਪਾਂ ਕਦੇ ਲੈ ਕੇ ਆਉਂਦੇ ਹਾਂ ਤਾਂ ਇਹਨਾਂ ਤੋਂ ਹੀ ਲੈ ਕੇ ਆਉਂਦੇ ਹਾਂ। ਦੂਸਰਾ ਢੱਕਣ।
अक्षय ले गया।
ਲੋ ਜੀ, ਮੈਂ
सर्व करेगी मम्मी।
ਤਿੰਨ ਤਾਂ ਹੈਗੇ ਨਾ ਚਮਚ?
हाँ जी।
ਮੈਂ ਆਪਣਾ ਚਮਚ ਲੈ ਲਈ। ਲਓ ਜੀ, ਅਸੀਂ ਤਿੰਨ ਪਲੇਟਾਂ ਲੈ ਕੇ ਆਏ ਹਾਂ। ਮੈਂ ਕਿਹਾ ਚਲੋ
आ जाओ आप सब भी।
ਆਪਣੇ ਉਹ ਕਰ ਲੈਂਦੇ ਹਾਂ, ਅਸੀਂ ਹੁਣ ਖਾਂਦੇ ਹਾਂ ਤੇ ਤੁਸੀਂ ਵੀ ਖਾ ਲਓ ਆ ਕੇ ਸਾਡੇ ਨਾਲ ਨਾਲ, ਠੀਕ ਹੈ ਜੀ। ਥੋੜ੍ਹੀ ਥੋੜ੍ਹੀ ਨਾ ਮੈਂ ਤਿੰਨ ਦੋਨਾਂ ਇਹਨਾਂ ਚੋਂ ਇੱਕ ਇੱਕ ਥੋੜ੍ਹੇ ਤਿੰਨ ਵਾਲਿਆਂ ਚੋਂ ਕੱਢ ਲੂੰ, ਠੀਕ ਹੈ ਜੀ। ਆ ਲੈ।
ਜੇ ਕਿਸੇ ਨੇ ਖਾਣਾ ਹੈ ਤਾਂ
पापा को, पापा को दिया।
ਮੈਮ, ਮੈਂ ਬਹੁਤ ਸੋਹਣੀ ਪੰਜਾਬੀ ਬੋਲ ਰਹੀ।
Why are you speaking Punjabi? बहुत है आपको?
ਹਾਂ, ਬਹੁਤ ਹੈ। ਮੈਂ ਤਾਂ ਸਗੋਂ ਪੂਰਾ ਮਤਲਬ ਥੋੜਾ ਵੀ ਜ਼ਿਆਦਾ ਆ ਗਈ, ਤਿੰਨਾਂ ਚ ਥੋੜਾ ਥੋੜਾ ਕੱਢਿਆ, ਮੈਨੂੰ ਸਗੋਂ ਜ਼ਿਆਦਾ ਹੀ ਆ ਗਈ। ਲੈ ਤੇ।
अब सब खाते
ਜੇ ਲੋੜ ਹੋਈ ਤੁਸੀਂ ਮੇਰੇ ਤੋਂ ਲੈ ਲਿਓ।
ऐसे कर, चलो।
ਲਓ ਜੀ, ਅਸੀਂ ਖਾਂਦੇ ਹਾਂ, ਸਗੋਂ ਨਾਲ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ। ਲਓ ਜੀ, ਖਾ ਰਹੇ ਆਪਾਂ। ਤੇ ਅੱਜ ਨਾ ਸਵੇਰੇ ਨਾ ਇੰਨੀ ਬਾਰਿਸ਼ ਪਈ ਆ, ਮੈਂ ਬਣਾਇਆ ਵਲੌਗ ਉਹਦਾ ਵੀ, ਬਾਰਿਸ਼ ਦਾ ਵੀ, ਉਹਦੇ 'ਚ ਵੀ ਮੈਂਨੇ ਦੁਬਾਰਾ ਜੈ ਸ਼੍ਰੀ ਕ੍ਰਿਸ਼ਨਾ ਬੋਲਤੇ ਆ, ਤੇ ਉਹ ਵੀ ਤੁਸੀਂ ਦੇਖਿਓ। ਇੰਨੀ ਜ਼ਿਆਦਾ, ਮੈਂ ਕਹਿੰਦੀ ਹੁਣ ਉਸ ਤੇ ਵੀ ਹੋਰ ਵੀ ਜ਼ਿਆਦਾ, ਇੰਨੀ ਜ਼ਿਆਦਾ ਉਹ ਹੋਈ ਪਈ ਹੈ ਗਰਮੈਸ਼, ਇੰਨੀ ਗਰਮੈਸ਼ ਹੋਈ ਪਈ ਹੈ। ਤੇ 90% ਦੱਸਿਆ ਹੋਇਆ ਬਾਰਿਸ਼ ਵੀ ਹੋਰ ਹੈਗੀ 90%, ਪਰ ਨਾ ਗਰਮੈਸ਼ ਨੇ ਨਾ ਇੰਨੀ ਹੱਦ ਕਰੀ ਪਈ ਹੈ, ਗਰਮੀ ਨੇ, ਮਤਲਬ ਕਿ ਗਰਮੀ ਨੇ ਇੰਨੀ ਹੱਦ ਕਰੀ ਪਈ ਹੈ ਬਹੁਤ ਜ਼ਿਆਦਾ। ਪਤਾ ਨਹੀਂ ਕਿਆ ਬਣੇਗਾ। ਜਿਹੜੀ ਕਿਸੇ ਦੁਕਾਨ 'ਚ ਜਾਂਦੇ ਹਾਂ, ਉੱਥੇ ਏਸੀ ਉਸੀ ਲੱਗਿਆ ਹੁੰਦਾ, ਉੱਥੇ ਇੰਨੀ ਠੰਡਕ ਹੁੰਦੀ ਹੈ। ਫਿਰ ਇੱਕਦਮ ਬਾਹਰ ਨਿਕਲਦੇ ਹਾਂ, ਫਿਰ ਬਾਹਰ ਨਿਕਲ ਕੇ ਫਿਰ ਉਹ ਮਤਲਬ ਕਿ ਇੰਨੀ ਜ਼ਿਆਦਾ ਪੜਦਾ ਮਾਰਦੀ ਹੈ, ਇੰਨੀ ਜ਼ਿਆਦਾ ਗਰਮੀ। ਪਤਾ ਨਹੀਂ ਸੱਚੀ ਦੁਨੀਆ ਦਾ ਕਿਆ ਬਣੂਗਾ, ਕਿਆ ਨਹੀਂ ਬਣੂਗਾ। ਬਹੁਤ ਜ਼ਿਆਦਾ। ਅਸੀਂ ਤਾਂ ਬਿਲਕੁਲ ਨਹੀਂ ਜਾਲੀ ਵਾਲਾ ਦਰਵਾਜ਼ਾ ਖੋਲ੍ਹਦੇ, ਫਿਰ ਉਹ ਭਮੱਕੜ ਜਿਹੇ ਇੰਨੇ ਆਉਂਦੇ ਆ, ਇੰਨੇ ਆਉਂਦੇ ਆ। ਤੇ ਪਤਾ ਕਿਆ, ਫਿਰ ਰੋਟੀ ਰੂਟੀ ਬਣਾਉਂਦੇ ਹਾਂ, ਖਾਂਦੇ ਹਾਂ, ਸਾਰਾ ਉਹਦੇ ਵਿੱਚ ਹੀ ਦੁਬਾਰਾ ਦੁਬਾਰਾ ਪਈ ਜਾਂਦੇ ਆ, ਫਿਰ ਉਹਦਾ ਕਿਆ ਫਾਇਦਾ ਹੋਇਆ, ਹੈ ਨਾ?
ਤੇ ਲੋ ਜੀ, ਸ਼ਾਮ ਦਾ ਐਨ ਟਾਈਮ ਹੋ ਗਿਆ, ਹਨੇਰਾ ਹਨੇਰਾ ਹੋਣ ਲੱਗ ਗਿਆ ਤੇ ਆਪਾਂ ਖਾ ਰਹੇ ਹਾਂ, ਨਾਲ ਨਾਲ ਤੁਸੀਂ ਵੀ ਖਾਓ। ਮੈਂ ਸਵੇਰ ਵਾਲਾ ਬਲੌਗ ਦੇ ਵਿੱਚ ਇਹਦੇ ਐਡ ਕਰੂੰਗੀ, ਮੈਂਨੇ ਬਾਰਿਸ਼ ਦਾ ਬਣਾਇਆ ਸੀ ਸਵੇਰੇ। ਤੇ ਇੱਕ ਆਪਣੇ ਛੋਟਾ ਜਿਹਾ ਡੋਗੀ ਹੈ, ਮੈਨੂੰ ਲੱਗਦਾ ਉਹ ਨਾ ਫੀਮੇਲ ਹੈ, ਪਰ ਨਾ ਉਹ ਬਹੁਤ ਜ਼ਿਆਦਾ ਬਿਮਾਰ ਆ। ਮੈਨੂੰ ਉਹਦਾ ਇੰਨਾ ਤਰਸ ਆ ਰਿਹਾ, ਹੁਣ ਬਸ ਮਰਨ ਵਾਲੀ ਆ ਵਿਚਾਰੀ ਉਹ 2-4 ਦਿਨਾਂ ਦੇ ਵਿੱਚ। ਆ ਜਿਹੜੀ ਆਪਣੇ ਬਾਹਰ ਚ ਪਈ ਹੈ।
ਵਾਈਟ?
ਹੈ, ਹਾਂ।
ਸੀ।
ਨਾ, ਵਾਈਟ ਨਹੀਂ, ਆਹ।
ਸੁੱਕੜ ਸੀ।
ਸੁੱਕੜ ਜੀ, ਹਾਂ। ਐਨੀ, ਹਾਂ, ਬਹੁਤ ਜ਼ਿਆਦਾ ਬਿਮਾਰ ਹੈ ਬੇਟੇ, ਬਹੁਤ ਜ਼ਿਆਦਾ।
ਮੇਰੀ ਬਣ ਰਹੀ ਹੈ।
ਹਾਂ, ਤੇਰੀ ਵੀ ਬਣੇਗੀ। ਅਕਸ਼ੇ ਮੇਰਾ ਬਹੁਤ ਸਿਆਣਾ ਬੇਟਾ ਹੈ ਵਿਚਾਰਾ, ਬਹੁਤ ਜ਼ਿਆਦਾ ਸਿਆਣਾ ਹੈ ਨਾ। ਅਕਸ਼ੇ ਦਾ ਹੁਣ ਕੱਲ੍ਹ ਸਕੂਲ ਖੁੱਲੇਗਾ ਪੂਰੇ ਹਾਂ, ਦੇਖ ਲਓ, ਪੂਰਾ ਉਹੀ 1.75 ਮਹੀਨੇ ਹੋ ਗਏ, 1.75 ਮਹੀਨਿਆਂ ਬਾਅਦ।
42 ਡੇਜ਼ ਕੇ ਬਾਅਦ।
ਚਲੋ ਜੀ, ਆਪਾਂ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ, ਫਿਰ ਬਹੁਤ ਜ਼ਿਆਦਾ ਲੰਬਾ ਹੋ ਜਾਏਗਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਬਲੌਗ the and ਇੱਥੇ ਹੀ ਕਰਦੇ ਹਾਂ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ। ਸਬਸਕ੍ਰਾਈਬ ਜ਼ਰੂਰ ਕਰੋ, ਸ਼ੇਅਰ ਕਰੋ, ਪਲੀਜ਼ ਕਮੈਂਟ ਜ਼ਰੂਰ ਕਰੋ ਤੇ ਲਾਈਕ ਦਾ ਬਟਨ ਨਾ ਦਬਾਉਣਾ ਭੁੱਲੋ ਪਲੀਜ਼।